ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ। Awaaz E Khalak, ਦੁਨੀਆ ਦੀ ਆਵਾਜ਼, ਮਨੁੱਖਤਾ ਦੀ ਆਵਾਜ਼ ਜਿੱਥੇ ਕਿਤੇ ਵੀ ਗੂੰਜਦੀ ਹੈ, ਜਿੱਥੇ ਕਿਤੇ ਵੀ ਤਰ੍ਹਾਂ ਤਰ੍ਹਾਂ ਦੀ ਆਉਂਦੀ ਹੈ, ਉਹ ਸਮਾਜ ਨੂੰ, ਉਹ ਸਮਾਜਿਕ ਸਰੋਕਾਰਾਂ ਨੂੰ ਤੇ ਸਮੁੱਚੇ ਤੌਰ ਤੇ ਸਮੁੱਚੇ ਵਰਤਾਰੇ ਨੂੰ ਪ੍ਰਭਾਵਿਤ ਕਰਦੀ ਹੈ। ਇਸ ਵੇਲੇ ਕਿਸਾਨ ਸੰਘਰਸ਼ ਦੇ ਭੁੱਖ ਹੜਤਾਲ ਅਤੇ ਮਰਨ ਵਰਤ 'ਤੇ ਬੈਠੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਆਵਾਜ਼ ਵੀ ਹੈ ਜਿਹੜੀ ਉਹ ਸਾਰੇ ਦੇਸ਼ ਨੂੰ ਪ੍ਰਭਾਵਿਤ ਕਰ ਰਹੀ ਹੈ, ਪਰੰਤੂ ਸਰਕਾਰਾਂ ਚੁੱਪ ਨੇ। ਆਓ ਥੋੜ੍ਹਾ ਜਿਹਾ ਖਨੌਰੀ ਬਾਰਡਰ ਦੇ ਉੱਤੇ ਜਿਸ ਤਰ੍ਹਾਂ ਦਾ ਕਿਸਾਨ ਸੰਘਰਸ਼ ਦਾ ਰੂਪ ਸਾਡੇ ਸਾਹਮਣੇ ਆ ਰਿਹਾ ਹੈ, ਉਹ ਤੁਹਾਡੇ ਨਾਲ ਕੁਝ ਪਲ ਉਹਦੇ ਕੁਝ ਅੰਸ਼, ਕੁਝ ਹਿੱਸਾ ਹੈ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਕਰੀਏ। ਖਨੌਰੀ ਬਾਰਡਰ ਇਸ ਵੇਲੇ ਦੁਨੀਆ ਭਰ ਦੇ ਲੋਕਾਂ ਲਈ ਇਸ ਵੇਲੇ ਇਸ ਕਰਕੇ ਧਿਆਨ ਖਿੱਚ ਰਿਹਾ ਖਨੌਰੀ ਦਾ ਬਾਰਡਰ ਕਿ ਉੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ, ਭੁੱਖ ਹੜਤਾਲ ਤੇ ਮਰਨ ਵਰਤ 'ਤੇ ਬੈਠੇ ਨੇ। ਮੰਗਾਂ ਦੀ ਗਰੰਟੀ ਲਈ, ਲਿਖਤੀ ਗਰੰਟੀ ਲੈਣ ਵਾਸਤੇ ਐਮ ਐਸ ਪੀ ਦੀ ਤੇ ਸਮੇਤ ਹੋਰ ਮੰਗਾਂ ਦੇ ਬੜੇ ਲੰਮੇ ਸਮੇਂ ਤੋਂ ਉਹਨਾਂ ਦਾ ਸੰਘਰਸ਼ ਲਗਭਗ ਉੱਨੀਵੇਂ ਦਿਨ ਵਿੱਚ ਦਾਖਲ ਹੋਣ ਜਾ ਰਿਹਾ ਹੈ। ਜਿਹੜੀ ਸਭ ਤੋਂ ਦਿਲਚਸਪ ਗੱਲ ਹੈ ਜਿਹੜੀ ਅੱਜ ਦੇ ਇਸ ਕਿਸਾਨ ਸੰਘਰਸ਼ ਦੀ, ਹੁਣ ਕਿਸਾਨਾਂ ਨੇ ਉੱਥੋਂ ਇੱਕ ਨਵੇਂ ਸੰਘਰਸ਼ ਦਾ ਬਿਗਲ ਹੈ ਜਿਹੜਾ ਉਹ ਵਜਾ ਦਿੱਤਾ ਹੈ। ਪੰਜਾਬ ਦੇ ਲੋਕੋ, ਕਾਬਲ ਦੇ ਜੰਮਿਆਂ ਨੂੰ ਨਿੱਤ ਮਹਿਮਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਸ ਦਿਨ ਤੁਰੇ ਸੀ, ਅੱਜ ਤੋਂ ਉੱਨੀ ਦਿਨ ਪਹਿਲਾਂ, ਅਠਾਰਾਂ ਦਿਨ ਪਹਿਲਾਂ, ਉਸ ਵਕਤ ਉਹਨਾਂ ਦੀ ਜਥੇਬੰਦੀ ਦੇ ਕੁਝ ਆਗੂ ਉਹਨਾਂ ਦੇ ਨਾਲ ਸਨ, ਪਰੰਤੂ ਇਸ ਵੇਲੇ ਪੰਜਾਬ ਭਰ ਦੇ ਲੋਕ, ਪੰਜਾਬ ਭਰ ਦੇ ਆਗੂ, ਪੰਜਾਬ ਭਰ ਦੇ ਚੰਗੀ ਸੋਚ ਰੱਖਣ ਵਾਲੇ ਗਾਇਕ, ਸਮਾਜ ਸੇਵੀ ਜਥੇਬੰਦੀਆਂ ਅਤੇ ਸਮਾਜ ਸੇਵੀ ਉਹ ਲੋਕ ਜਿਹੜੇ ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀਆਂ ਮੁਹਾਣਾ ਖਨੌਰੀ ਬਾਰਡਰ ਦੇ ਵੱਲ ਹੋ ਗਈਆਂ ਨੇ। ਔਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੈ ਜਿਹੜੀ ਉਹ ਲਗਾਤਾਰ ਗਿਰ ਰਹੀ ਹੈ। ਡਾਕਟਰ ਸਵੈਮਾਨ ਸਿੰਘ ਦੀ ਮੈਡੀਕਲ ਟੀਮ ਉਹਨਾਂ ਦੀ ਸਿਹਤ ਦੀ ਲਗਾਤਾਰ ਨਿਗਰਾਨੀ ਕਰ ਰਹੀ ਹੈ। ਮੈਡੀਕਲ ਸਾਇੰਸ ਜਿਹੜੀ ਗੱਲ ਕਹਿੰਦੀ ਹੈ ਕਿ ਸੱਤ ਦਿਨਾਂ ਤੋਂ ਬਾਅਦ ਮਨੁੱਖ ਦਾ ਸਰੀਰ ਹੈ ਜਿਹੜਾ ਉਹ ਅੰਦਰੋਂ ਅੰਦਰੋਂ ਖੁਰਨਾ ਸ਼ੁਰੂ ਹੋ ਜਾਂਦਾ ਹੈ, ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੀ ਇਸ ਅਵਸਥਾ ਦੇ ਵਿੱਚੋਂ ਨਿਕਲ ਰਹੇ ਨੇ। ਉਹਨਾਂ ਦੀ ਸਿਹਤ ਬਿਲਕੁਲ, ਕਿਡਨੀਜ਼ ਨੇ ਜਿਹੜੀਆਂ ਉਹਨਾਂ ਦੀਆਂ ਉਹ ਕਾਫੀ ਹੱਦ ਤੱਕ ਇਹਨਾਂ ਹਾਲਾਤਾਂ ਵਿੱਚ ਚਰਬੀ ਹੈ ਜਿਹੜੀ ਉਹ ਪਿਘਲਣੀ ਸ਼ੁਰੂ ਹੋ ਜਾਂਦੀ ਹੈ। ਮਨੁੱਖ ਦੇ ਮਸਲ ਨੇ ਜਿਹੜੇ ਉਹ ਜਿਹੜੇ ਪ੍ਰੈਸ਼ਰ ਬਣਾਉਂਦੇ ਨੇ ਹਾਰਟ ਲਈ ਬਲੱਡ ਦਾ, ਮਸਲਸ ਕੰਮ ਛੱਡ ਰਹੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ। ਇੱਕ ਬਹੁਤ ਭਿਆਨਕ ਤਸਵੀਰ ਹੈ ਜਿਹੜੀ ਵੇਖਣ ਨੂੰ ਮਿਲ ਰਹੀ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਮਰਨ ਵਰਤ ਦੀ। ਖਨੌਰੀ ਬਾਰਡਰ ਦੁਨੀਆ ਦੇ ਉੱਤੇ ਪੰਜਾਬੀ ਦੇ ਲੋਕ ਗਾਇਕ ਬੱਬੂ ਮਾਨ, ਅਮਿਤੋਜ ਮਾਨ, ਲੱਖਾ ਸਿਧਾਣਾ, ਭਾਨਾ ਸਿੱਧੂ, ਪੰਜਾਬ ਭਰ ਦੇ ਸੋਸ਼ਲ ਆਗੂ ਸਰਦਾਰ ਰਕੇਸ਼ ਸਿੰਘ ਟਿਕੈਤ ਪਹਿਲਾਂ ਹੀ ਖਨੌਰੀ ਬਾਰਡਰ ਪਹੁੰਚੇ ਹੋਏ ਨੇ।
ਦੁਨੀਆ ਭਰ ਤੋਂ ਲੋਕ ਖਨੌਰੀ ਬਾਰਡਰ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਗਏ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਸੰਬੰਧੀ ਸਾਰੇ ਪਰਿਵਾਰਕ ਮੈਂਬਰਾਂ ਦਾ ਕਹਿਣਾ, ਜਦੋਂ ਉਹਨਾਂ ਦੀਆਂ ਭੈਣਾਂ ਅੱਥਰੂ ਕੇਰਦੀਆਂ ਨਜ਼ਰ ਆਉਂਦੀਆਂ ਨੇ ਤੇ ਉਹਨਾਂ ਦਾ ਪੁੱਤਰ ਉਹਨਾਂ ਨੂੰ ਗਲਵੱਕੜੀ ਪਾ ਕੇ ਰੋਂਦਾ ਨਜ਼ਰ ਆਉਂਦਾ ਹੈ, ਤੇ ਦੁਨੀਆ ਭਰ ਦੇ ਲੋਕ ਇੱਕ ਲਾਈਨ ਬਣਾ ਕੇ ਜਿਸ ਤਰ੍ਹਾਂ ਦਰਸ਼ਨ ਕਰਦੇ ਨੇ ਅੰਤਮ ਦਰਸ਼ਨਾਂ ਦੇ ਤੌਰ ਤੇ, ਉਸ ਤਰੀਕੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਅੱਗਿਓਂ ਲੰਘ ਕੇ ਉਹਨਾਂ ਨੂੰ ਫਤਿਹ ਬੁਲਾ ਕੇ ਗੁਜ਼ਰਦੇ ਜਾ ਰਹੇ ਨੇ। ਇਸ ਵੇਲੇ ਖਨੌਰੀ ਬਾਰਡਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਬਹੁਤ ਤਰਸਯੋਗ ਬਣੀ ਹੋਈ ਹੈ ਤੇ ਹੁਣ ਕਿਸਾਨਾਂ ਨੇ ਸੱਦਾ ਦੇ ਦਿੱਤਾ ਹੈ ਕਿ ਦਿੱਲੀ ਕੂਚ ਕਰਾਂਗੇ, ਦਿੱਲੀ ਚੱਲਾਂਗੇ, ਹਰ ਤਰ੍ਹਾਂ ਦੀਆਂ ਰੋਕਾਂ ਤੋੜਾਂਗੇ। ਕੱਲ੍ਹ ਤੋਂ ਇਹ ਸੰਘਰਸ਼ ਹੈ ਜਿਹੜਾ ਨਵੇਂ ਰੂਪ ਦੇ ਵਿੱਚ ਕਰਨ ਦਾ ਐਲਾਨ ਕਰ ਦਿੱਤਾ ਹੈ। ਪੰਜਾਬ ਭਰ ਤੋਂ ਜਥੇ ਨੇ ਜਿਹੜੇ ਉਹ ਖਨੌਰੀ ਬਾਰਡਰ ਵੱਲ ਪੁੱਜਣੇ ਸ਼ੁਰੂ ਹੋ ਗਏ ਨੇ। ਸ਼ੰਭੂ ਬਾਰਡਰ ਦੇ ਉੱਤੇ ਇੱਕ ਕਿਸਾਨ ਵੱਲੋਂ ਜ਼ਹਿਰ ਪੀ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਲਗਾਤਾਰ ਤਸ਼ੱਦਦ ਵੀ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਹੋ ਰਿਹਾ ਹੈ। ਸੋ ਇੱਥੇ ਥੋੜ੍ਹੀ ਜਿਹੀ ਵਿਚਾਰਨ ਵਾਲੀ ਗੱਲ ਹੈ ਜਿਹੜੀ ਮੀਡੀਆ ਦੇ ਤੌਰ ਤੇ, ਉਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸੇ ਹਾਲਾਤਾਂ ਦੇ ਵਿੱਚ ਜਦੋਂ ਪਹਿਲਾ ਕਿਸਾਨ ਮੋਰਚਾ ਲੱਗਾ ਸੀ, ਉਦੋਂ ਇੱਕ ਕਮੇਟੀ ਸੀ ਜਿਹੜੀ ਕੇਂਦਰ ਸਰਕਾਰ ਨਾਲ ਲਗਾਤਾਰ ਤਾਲਮੇਲ ਕਰ ਰਹੀ ਸੀ, ਪਰੰਤੂ ਅੱਜ ਕਿਹੜੀ ਤਾਲਮੇਲ ਕਮੇਟੀ ਹੈ ਜਿਹੜੀ ਕਿਸਾਨ ਇਸ ਕਿਸਾਨ ਸੰਘਰਸ਼ ਦੇ ਸੰਦਰਭ ਵਿੱਚ, ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੰਤਮ ਪੜਾਅ ਦੇ ਉੱਤੇ ਪੁੱਜ ਚੁੱਕੇ ਨੇ, ਐਸੇ ਹਾਲਾਤਾਂ ਵਿੱਚ ਉਹਨਾਂ ਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਹੈ ਤੇ ਰੱਬ ਨਾ ਕਰੇ ਜੇ ਨਾ ਬਚਾਇਆ ਜਾ ਸਕੇ ਤਾਂ ਕੇਂਦਰ ਸਰਕਾਰ ਨਾਲ ਕਿਹੜੀ ਤਾਲਮੇਲ ਕਮੇਟੀ ਹੈ ਜਿਹੜੀ ਕੰਮ ਕਰ ਰਹੀ ਹੈ, ਪ੍ਰਸ਼ਾਸਕ ਨਾਲ ਤਾਲਮੇਲ ਦੇ, ਦਿੱਲੀ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਤਾਲਮੇਲ ਦੇ ਜਿਹੜੇ ਢੰਗ ਤਰੀਕੇ ਨੇ ਉਹ ਕਿਸ ਤਰੀਕੇ ਨਾਲ ਇਸ ਮੋਰਚੇ ਵੱਲੋਂ ਅਪਣਾਏ ਜਾ ਰਹੇ ਨੇ, ਇਹ ਬਹੁਤ ਵੱਡਾ ਸਵਾਲ ਹੈ ਜਿਹੜਾ ਹਾਲੇ ਸਾਹਮਣੇ ਨਹੀਂ ਆ ਰਿਹਾ। ਪੰਜਾਬ ਭਰ ਦੇ ਸਿਆਸੀ ਆਗੂ ਕਿੱਥੇ ਨੇ? ਅਕਾਲੀ ਦਲ ਦੇ ਆਗੂ ਕਿੱਥੇ ਨੇ? ਪੰਜਾਬ ਦੇ ਮੈਂਬਰ ਪਾਰਲੀਮੈਂਟਸ ਕਿੱਥੇ ਨੇ? ਪੰਜਾਬ ਦੇ ਵਿਧਾਇਕ ਕਿੱਥੇ ਨੇ? ਸਰਕਾਰ ਕਿੱਥੇ ਹੈ? ਇਹ ਸਵਾਲ ਬਹੁਤ ਵੱਡਾ ਅੱਜ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ। ਕਿੱਥੇ ਚਲੇ ਗਏ ਪੰਜਾਬ ਦੇ ਲੋਕ ਜਿਹੜੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਨਜ਼ਰ ਆਉਂਦੇ ਨੇ, ਫਾਰਮੈਲਿਟੀਜ਼ ਕਰਦੇ ਨਜ਼ਰ ਆਉਂਦੇ ਨੇ? ਅੱਜ ਖਨੌਰੀ ਦਾ ਬਾਰਡਰ ਹੈ ਜਿਹੜਾ ਉਹ ਇੱਕ ਦੁਖਾਂਤ ਦਾ ਰੂਪ ਧਾਰਨ ਕਰਦਾ ਜਾ ਰਿਹਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਵੇਲੇ ਵੀ ਕੁਝ ਹੋ ਸਕਦਾ ਹੈ, ਰੱਬ ਨਾ ਕਰੇ। ਫਿਲਹਾਲ ਉਹ ਚੜ੍ਹਦੀ ਕਲਾ 'ਚ ਨੇ, ਬਹੁਤ ਸਲੋ ਆਵਾਜ਼ ਦੇ ਵਿੱਚ ਆਵਾਜ਼ ਦੇ ਰਹੇ ਨੇ, ਮੀਡੀਆ ਦੇ ਉੱਤੋਂ ਮੁਖਾਤਬ ਹੋ ਰਹੇ ਨੇ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ, ਪਰੰਤੂ ਬਹੁਤ ਵੱਡੀ ਗਿਣਤੀ ਵਿੱਚ ਲੋਕ ਭਾਵੇਂ ਇਕੱਠੇ ਹੋ ਰਹੇ ਨੇ, ਪਰੰਤੂ ਬਹੁਤ ਕੁਝ ਹਾਲੇ ਵੀ ਗਾਇਬ ਹੈ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਸੰਘਰਸ਼ ਹੈ ਜਿਹੜਾ ਉਹ ਕੱਲ੍ਹ ਤੋਂ ਬਹੁਤ, ਉਹਨਾਂ ਦੀ ਜਥੇਬੰਦੀ ਦਾ ਸੰਘਰਸ਼ ਹੈ, ਕਿਸਾਨਾਂ ਦਾ ਸੰਘਰਸ਼ ਹੈ ਜਿਹੜਾ ਉਹ ਕੱਲ੍ਹ ਤੋਂ ਅਗਲੇ ਰੂਪ ਵਿੱਚ, ਅਗਲੇ ਪੜਾਅ ਦੇ ਵਿੱਚ ਵੇਖਣ ਨੂੰ ਮਿਲੇਗਾ। ਇਸ ਲਈ ਪੰਜਾਬ ਵਾਸੀਆਂ ਨੂੰ ਉਸ ਖਨੌਰੀ ਦੇ ਬਾਰਡਰ ਦੇ ਉੱਤੋਂ ਤਕੜੇ ਰਹਿਣ ਲਈ ਕਿਹਾ ਗਿਆ ਹੈ। ਕੀ ਹੋਵੇਗਾ ਅੱਗੇ ਤੁਹਾਡੇ ਨਾਲ ਕੱਲ੍ਹ ਜ਼ਰੂਰ ਸਾਂਝਾ ਕਰਦੇ ਜਾਵਾਂਗੇ। ਰਾਤੋਂ ਰਾਤ ਕੀ ਹੁੰਦਾ, ਬਹੁਤ ਸਾਰੇ ਸੱਜਣ ਪਿਆਰੇ ਸਾਡੇ ਉੱਥੇ ਲੱਗੇ ਹੋਏ ਨੇ, ਉਹਨਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਇੰਨਾ ਹੀ, ਧੰਨਵਾਦ। ਵੇਖਦੇ ਰਹੋ ਸਾਡਾ ਚੈਨਲ Awaaz E Khalak, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਨਾ ਜੀ। ਧੰਨਵਾਦ, ਸਤਿ ਸ੍ਰੀ ਅਕਾਲ।